ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਉਥਲ-ਪੁਥਲ ਦੇਖੀ, ਵੱਡੀ ਤਰਥੱਲੀ ਜਿਹੜੀ ਆ ਉਹ ਮੱਚੀ ਦਿਖੀ, ਕਿਉਂਕਿ ਅੱਜ ਅਸੀਂ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਜ਼ਿਕਰ ਕਰ ਦਿੱਤਾ ਸੀ ਕਿ ਅੱਜ ਪੰਜਾਬ ਦੀ ਸਿਆਸਤ ਦੇ ਲਈ, ਖਾਸ ਕਰਕੇ ਅਕਾਲੀ ਤੇ ਸੁਖਬੀਰ ਬਾਦਲ ਦੀ ਸਿਆਸਤ ਦੇ ਲਈ ਵੱਡਾ ਦਿਨ ਹੈ, ਕਿਉਂਕਿ ਅੱਜ ਜਥੇਦਾਰਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਲਬ ਕਰ ਲਿਆ ਅਕਾਲ ਤਖਤ ਸਾਹਿਬ ਤੇ। ਅੱਜ ਵੱਡਾ ਉਲਟ ਫੇਰ ਦੇਖਣ ਨੂੰ ਮਿਲਿਆ, ਕਿਉਂਕਿ ਕਦੇ ਸੁਖਬੀਰ ਸਿੰਘ ਬਾਦਲ ਆਪਣੇ ਇਸ਼ਾਰੇ ਤੇ ਜਥੇਦਾਰਾਂ ਨੂੰ ਚਲਾਉਂਦੇ ਸੀ ਤੇ ਅੱਜ ਜਥੇਦਾਰਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰ ਲਿਆ। ਤਲਬ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਧੜੇ ਤੋਂ ਵੱਖਰੇ ਹੋਏ ਧੜੇ ਦੇ ਲੋਕ ਜਿਹੜੇ ਆ, ਜਿਹੜੇ ਬਾਗੀ ਹੋਏ ਸੁਖਬੀਰ ਸਿੰਘ ਬਾਦਲ ਤੋਂ, ਉਹਨਾਂ ਲੋਕਾਂ ਦੇ ਵੱਲੋਂ ਜਿਹੜੀ ਸ਼ਿਕਾਇਤ ਅਕਾਲ ਤਖਤ ਸਾਹਿਬ ਤੇ ਦਿੱਤੀ ਗਈ ਹੈ ਸੁਖਬੀਰ ਦੇ ਖਿਲਾਫ, ਉਸ ਸ਼ਿਕਾਇਤ ਦੇ ਉੱਪਰ ਜਥੇਦਾਰਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਔਰ ਉਹਨਾਂ ਗੱਲਾਂ ਦਾ ਜਵਾਬ ਮੰਗਿਆ ਗਿਆ ਜਿਨ੍ਹਾਂ ਤੋਂ ਸੁਖਬੀਰ ਸਿੰਘ ਬਾਦਲ ਔਰ ਅਕਾਲੀ ਦਲ ਅੱਜ ਤੱਕ ਭੱਜਦਾ ਰਿਹਾ, ਚਾਹੇ ਉਹ ਅਕਾਲੀ ਦਲ ਬੇਅਦਬੀ ਦੇ ਮਸਲਿਆਂ ਤੇ ਫਸਿਆ ਹੋਵੇ, ਚਾਹੇ ਉਹ ਗੋਲੀकांਡ ਦੇ ਮਸਲਿਆਂ ਤੇ ਫਸਿਆ ਹੋਵੇ, ਚਾਹੇ ਡੇਰਾ ਮੁਖੀ ਨੂੰ ਮਾਫੀ ਦਿਵਾਉਣ ਤੇ ਫਸਿਆ ਹੋਵੇ ਤੇ ਚਾਹੇ ਕੁਝ ਹੋਰ ਗੱਲਾਂ ਹੋਣ। ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਅੱਜ ਜਥੇਦਾਰ ਸਾਹਿਬਾਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰਕੇ ਮੰਗਿਆ। ਸੁਖਬੀਰ ਸਿੰਘ ਬਾਦਲ ਦੇ ਲਈ ਅਗਲੀ ਸਥਿਤੀ ਕਿਹੋ ਜਿਹੀ ਰਹਿਣ ਵਾਲੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿੰਨਾ ਪਹਿਲਾਂ ਫਸੇ ਹੋਏ ਆ ਕਿ ਉਸ ਤੋਂ ਵੀ ਜ਼ਿਆਦਾ ਕੜਿੱਕੀ 'ਚ ਫਸ ਗਏ ਆ, ਜਾਂ ਸੁਖਬੀਰ ਸਿੰਘ ਬਾਦਲ ਦਾ ਹੀ ਇੱਕ ਇਹ ਪੈਂਤੜਾ ਹੈਗਾ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਅੱਜ ਬਾਗੀ ਧੜੇ ਦੇ ਵੱਲੋਂ ਵੀ ਕੁਝ ਅਜਿਹਾ ਐਕਸ਼ਨ ਕਰ ਲਿਆ ਗਿਆ ਜਿਸ ਤੋਂ ਬਾਅਦ ਚਰਚਾ ਸੀ ਕਿ ਅੱਜ ਸ਼ਾਇਦ ਬਾਗੀ ਧੜਾ shiromani akali dal ਦੇ ਦਫ਼ਤਰ ਤੇ ਕਬਜ਼ਾ ਕਰ ਲਊਗਾ। ਉੱਥੇ ਸਥਿਤੀਆਂ ਟਕਰਾਅ ਵਾਲੀਆਂ ਵੀ ਬਣ ਚੱਲੀਆਂ ਸੀ ਔਰ ਆਹਮੋ ਸਾਹਮਣੇ ਵੀ ਜਿਹੜਾ ਉਹ ਬਣਨ ਵਾਲੀ ਸਥਿਤੀ ਜਿਹੜੀ ਆ ਉਹ ਬਣ ਗਈ ਸੀ। ਕੀ ਕੁਝ ਗੱਲਬਾਤ ਹੋਈ, ਉਸ ਤੇ ਵੀ ਅਹਿਮ ਚਰਚਾ ਕਰਨੀ। ਉਧਰ ਅਹਿਮ ਗੱਲ ਇਹ ਹੈ ਕਿ ਡਿਬਰੂਗੜ੍ਹ ਜੇਲ੍ਹ ਤੋਂ ਅੰਮ੍ਰਿਤਪਾਲ ਹੋਰਾਂ ਦੇ ਵੱਲੋਂ ਵੀ ਪੱਤਰ ਲਿਖ ਦਿੱਤਾ ਗਿਆ, ਕੀ ਕਿਹਾ ਗਿਆ ਉਹਦੇ ਵਿੱਚ, ਉਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਆ, ਸਭ ਤੋਂ ਪਹਿਲਾਂ ਸਵਾਗਤ ਪ੍ਰੋਗਰਾਮ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ। ਤਾਂ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰੂੰਗਾ ਕਿ ਅੱਜ ਵੱਡਾ ਉਲਟ ਫੇਰ ਦੇਖਣ ਨੂੰ ਮਿਲਿਆ। ਕਦੇ ਜਥੇਦਾਰ ਸਾਹਿਬ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਹੋਣੀ ਚਲਾਉਂਦੇ ਸੀ ਤੇ ਹੁਣ ਜਥੇਦਾਰਾਂ ਨੇ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਲਬ ਕਰ ਲਿਆ ਔਰ ਉਹਨਾਂ ਗੱਲਾਂ ਦਾ ਜਵਾਬ ਮੰਗਿਆ ਗਿਆ ਜਿਨ੍ਹਾਂ ਗੱਲਾਂ ਦਾ ਜਵਾਬ ਅੱਜ ਤੱਕ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਦਿੱਤਾ ਨਹੀਂ, ਚਾਹੇ ਉਹ ਬੇਅਦਬੀ ਤੇ ਹੋਵੇ, ਚਾਹੇ ਉਹ ਗੋਲੀकांਡ ਤੇ ਹੋਵੇ, ਚਾਹੇ ਉਹ ਡੇਰਾ ਮੁਖੀ ਨੂੰ ਮੁਆਫੀ ਦਿਵਾਉਣ ਦਾ ਮਸਲਾ ਹੋਵੇ, ਚਾਹੇ ਐਸਜੀਪੀਸੀ ਦੇ ਵੱਲੋਂ ਨੱਬੇ ਲੱਖ ਰੁਪਇਆ ਖਰਚ ਕੇ ਉਸ ਮਾਫੀ ਦਾ ਇਸ਼ਤਿਹਾਰ ਕੱਢਣ ਦੇ ਜਿਹੜੇ ਉਹ ਚਰਚੇ ਹੋਣ। ਹੁਣ ਇਹਨਾਂ ਗੱਲਾਂ ਤੇ ਜਵਾਬ ਮੰਗਿਆ ਗਿਆ ਕਿ ਸੁਖਬੀਰ ਸਿੰਘ ਬਾਦਲ ਤੋਂ ਵੱਖ ਹੋਏ ਜਿਹੜੇ ਲੋਕ ਨੇ ਉਹਨਾਂ ਦੀ ਸ਼ਿਕਾਇਤ ਤੇ ਜਥੇਦਾਰਾਂ ਨੇ ਸੁਖਬੀਰ ਬਾਦਲ ਨੂੰ ਤਲਬ ਕਰਕੇ ਉਹਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ, ਜਾਂ ਫਿਰ ਇਹ ਸੁਖਬੀਰ ਸਿੰਘ ਬਾਦਲ ਦਾ ਹੀ ਕੋਈ ਪੈਂਤੜਾ ਹੈ? ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵਾਸਤੇ ਹੁਣ ਮੁਸ਼ਕਲਾਂ ਜਿਹੜੀਆਂ ਉਹ ਜ਼ਰੂਰ ਵੱਧ ਗਈਆਂ, ਕਿਉਂਕਿ ਜਿਹੜੀਆਂ ਘਟਨਾਵਾਂ ਦਾ ਜ਼ਿਕਰ ਇੱਕ ਜੁਲਾਈ ਨੂੰ ਬਾਗੀ ਧੜੇ ਦੇ ਪੇਸ਼ ਮਾਫੀਨਾਮੇ ਦੇ ਵਿੱਚ ਜਿਹੜੀਆਂ ਘਟਨਾਵਾਂ ਦਾ ਜ਼ਿਕਰ ਹੋਇਆ, ਉਹਨਾਂ ਸੰਬੰਧੀ ਅੱਜ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਦੇ ਕੋਈ ਜਵਾਬ ਜਿਹੜਾ ਉਹ ਨਹੀਂ ਦਿੱਤਾ, ਕਦੇ ਵੀ ਜ਼ਬਾਨ ਜਿਹੜੀ ਆ ਉਹ ਨਹੀਂ ਖੋਲੀ। ਪਰ ਹੁਣ ਉਸ ਮਾਫੀਨਾਮੇ ਦੇ ਕਾਰਵਾਈ ਕਰਦੇ ਹੋਇਆਂ ਜਥੇਦਾਰ ਸਾਹਿਬ ਵੱਲੋਂ ਜਿਹੜਾ ਆ ਪੰਦਰਾਂ ਦਿਨ ਦਾ ਸਮਾਂ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਦਿੱਤਾ ਗਿਆ ਔਰ ਨਿੱਜੀ ਤੌਰ ਤੇ ਉਹਨਾਂ ਦੋਸ਼ਾਂ ਦਾ ਜਵਾਬ ਦੇਣ ਵਾਸਤੇ ਕਿਹਾ ਗਿਆ। ਹੁਣ ਇਹ ਜਿਹੜੀ ਸਥਿਤੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਵਾਸਤੇ ਹੀ ਕਹਿ ਸਕਦੇ ਬੜੀ ਗੰਭੀਰ ਸਥਿਤੀ ਆ, ਕਿਉਂਕਿ ਅੱਗੇ ਹੀ ਪਾਰਟੀ ਦੇ ਵਿੱਚ ਉਹਨਾਂ ਦੇ ਪ੍ਰਧਾਨਗੀ ਪਦ ਨੂੰ ਲੈ ਕੇ ਬਗਾਵਤੀ ਸੁਰਾਂ ਜਿਹੜੀਆਂ ਉਹ ਸਿਰ ਤੇ ਨੇ, ਤੇ ਹੁਣ ਦੂਜੇ ਪਾਸੇ ਜੇਕਰ ਧਾਰਮਿਕ ਤੌਰ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸ ਮਾਫੀਨਾਮੇ ਦੇ ਉੱਤੇ ਕਾਰਵਾਈ ਕਰਦੇ ਆ ਐਕਟਿਵ ਹੋ ਗਏ ਆ, ਤਾਂ ਸੁਭਾਵਿਕ ਹੈ ਸੁਖਵਿੰਦਰ ਜੀ ਆਉਂਦੇ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਵਾਸਤੇ ਔਖੇ ਜਿਹੜੇ ਹੋਣਗੇ, ਹੁਣ ਜਵਾਬ ਜਿਹੜਾ ਉਹ ਦੇਣਾ ਪਊਗਾ। ਬੇਸ਼ੱਕ ਉਹਨਾਂ ਦੇ ਸਮਰਥਕ ਇਹ ਗੱਲ ਕਹਿ ਰਹੇ ਆ ਕਿ ਹਾਂ ਭਾਈ ਦੇਖਿਓ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਹ ਜਵਾਬ ਦੇਣਗੇ, ਤਾਂ ਜਿਹਦੇ ਨਾਲ ਵਿਰੋਧੀ ਜਿਹੜੇ ਨੇ ਸਾਰੇ ਚਿੱਤ ਹੋ ਜਾਣਗੇ, ਚਾਰੋਂ ਖਾਨੇ ਚਿੱਤ ਹੋ ਜਾਣਗੇ। ਹੁਣ ਸਿੱਧੂ ਸਾਹਿਬ, ਇੱਥੇ ਵਿਰੋਧੀਆਂ ਦੀ ਗੱਲ ਨਹੀਂ ਹੈ, ਪੰਜਾਬ ਦੇ ਲੋਕ, ਪੰਜਾਬ ਦਾ ਹਰ ਨਾਗਰਿਕ ਉਸ ਗੱਲ ਨੂੰ ਜਾਣਨਾ ਚਾਹੁੰਦਾ ਕਿ ਮਾਫੀ ਜਿਹੜੀ ਸੀ ਕਿਸ ਤਰੀਕੇ ਨਾਲ ਦਿੱਤੀ ਗਈ ਜਾਂ ਉਸ ਸਮੇਂ 'ਚ ਪਰਦੇ ਪਿੱਛੇ ਕੀ ਕੁਝ ਹੋਇਆ, ਜਾਂ ਜਿਸ ਤਰੀਕੇ ਦੇ ਇਲਜ਼ਾਮ ਉਸ ਸਮੇਂ ਲੱਗਦੇ ਰਹੇ ਕਿ ਹਾਂ ਵੀ ਜਥੇਦਾਰਾਂ ਨੂੰ ਮੁੱਖ ਮੰਤਰੀ ਨਿਵਾਸ ਤੇ ਸੱਦਿਆ ਗਿਆ, ਉੱਥੇ ਮਾਫੀ ਦਾ ਦਬਾਅ ਪਾਇਆ ਗਿਆ, ਉਹਨਾਂ ਕੋਲ ਮਾਫੀ ਦਵਾਈ ਗਈ, ਜਿਹਦੇ ਸੰਬੰਧੀ ਗਿਆਨੀ ਗੁਰਬਖਸ਼ ਸਿੰਘ ਹੋਣਾਂ ਨੇ ਵੀ ਸਟੇਟਮੈਂਟ ਬਹੁਤ ਕੁਝ ਦਿੱਤੀ ਆ, ਪਰ ਅੱਜ ਤੱਕ ਕਦੇ ਵੀ ਉਹ ਅੰਤਮ ਸੱਚ ਜਿਹੜਾ ਉਹ ਕੀ ਹੋਇਆ ਉਹ ਸਾਹਮਣੇ ਨਹੀਂ ਆਇਆ। ਜਦੋਂ ਕਿ ਇਸ ਮੁੱਦੇ ਤੇ ਸਮੇਂ-ਸਮੇਂ ਤੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ ਜਿਹੜਾ ਹਾਲਾਂਕਿ ਉਹ ਗੋਲੀकांड ਦੀ ਜਾਂਚ ਕਰਦੇ ਰਹੇ, ਉਹਦੇ ਵਿੱਚ ਵੀ ਜ਼ਿਕਰ ਆਇਆ ਸੀ ਕਿ ਹਾਂ ਵੀ ਮਾਫੀ ਦੇ ਸੰਬੰਧੀ ਕਿਸੇ ਥਾਂ ਤੇ ਜਿਹੜਾ ਫਿਲਮੀ ਐਕਟਰ ਅਕਸ਼ੇ ਕੁਮਾਰ ਨਾਲ ਵੀ ਜਿਹੜਾ ਵਿੱਚੋਂ ਵਿਚੋਲਗੀ ਹੋਈ। ਇਸੇ ਤਰੀਕੇ ਨਾਲ ਮੈਨੂੰ ਯਾਦ ਆ ਜਦੋਂ ਕੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਇਸ ਗੋਲੀकांड ਦੇ ਸੰਬੰਧੀ ਜਾਂਚ ਕਰ ਰਹੇ ਸੀ, ਉਦੋਂ ਵੀ ਉਹਨਾਂ ਨੇ ਅਕਸ਼ੇ ਕੁਮਾਰ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਜਿਹੜੀ ਕੀਤੀ, ਤਾਂ ਸਮਝਿਆ ਦੱਸਿਆ ਜਾਂਦਾ ਸੀ ਕਿ ਉਦੋਂ ਅਕਸ਼ੇ ਕੁਮਾਰ ਨੇ ਇਸ ਸੰਦਰਭ 'ਚ ਜਿਹੜੇ ਅਹਿਮ ਖੁਲਾਸੇ ਕੀਤੇ। ਪਰ ਤਰਾਸਦੀ ਇਸ ਗੱਲ ਦੀ ਰਹੀ ਕਿ ਪੰਜਾਬ ਦੇ ਲੋਕ ਉਸ ਘਟਨਾ ਦੇ ਸੰਬੰਧੀ ਅੱਜ ਤੱਕ ਸੱਚ ਤੋਂ ਬਿਲਕੁਲ ਅਣਭਿੱਜ ਨੇ ਕਿ ਵਾਕਿਆ ਹੀ ਸਰਦਾਰ ਸੁਖਬੀਰ ਸਿੰਘ ਨੇ ਮਾਫੀ ਦਵਾਈ, ਵਾਕਿਆ ਹੀ ਗਿਆਨੀ ਗੁਰਬਚਨ ਸਿੰਘ ਜਥੇਦਾਰ ਨੂੰ ਉੱਥੇ ਸੱਦਿਆ ਗਿਆ ਮੁੱਖ ਮੰਤਰੀ ਨਿਵਾਸ ਤੇ, ਤੇ ਇਹ ਕੁਝ ਕਿਹਾ ਗਿਆ। ਬਹੁਤ ਗੱਲਾਂ ਇਦਾਂ ਦੀਆਂ ਨੇ ਕਿ ਜਿਹੜੇ ਪੰਜਾਬ ਦੇ ਲੋਕ ਜਾਣਦੇ ਆ, ਪਰ ਘੱਟ ਤੋਂ ਘੱਟ ਸਰਦਾਰ ਸੁਖਬੀਰ ਸਿੰਘ ਬਾਦਲ ਪਾਸੋਂ ਇਹ ਸੱਚ ਸੁਣਨਾ ਚਾਹੁੰਦੇ ਆ। ਬੇਸ਼ੱਕ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਵੀ ਮਾਫੀ ਮੰਗੀ, ਭੁੱਲ ਚੁੱਕੇ, ਅਣਜਾਣਿਆਂ ਦੇ ਵਿੱਚ ਬਹੁਤ ਕੁਝ ਇਦਾਂ ਦਾ ਹੋਇਆ, ਪਰ ਅਸਲ ਸੱਚ ਜਿਹੜਾ ਉਹ ਸਾਹਮਣੇ ਨਹੀਂ ਆਇਆ। ਤੇ ਹੁਣ ਜਿਸ ਤਰੀਕੇ ਨਾਲ ਇੱਕ ਜੁਲਾਈ ਨੂੰ ਉਹਨਾਂ ਦੇ ਹੀ ਆਪਣੇ ਸੱਜਣਾ ਮਿੱਤਰਾਂ ਨੇ ਇੱਕ ਮਾਫੀਨਾਮਾ ਦੇ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਚੱਕਰਵਿਊ ਚ ਉਹਨਾਂ ਨੂੰ ਫਸਾ ਲਿਆ, ਤਾਂ ਉਸ ਚੱਕਰਵਿਊ ਦੇ ਵਿੱਚ ਹੁਣ ਉਹ ਪੇਸ਼ ਉਹਨਾਂ ਨੇ ਹੋਣਾ ਤੇ ਆਪਣਾ ਜਿਹੜਾ ਜਵਾਬ ਜਿਹੜਾ ਦੇਣਾ। ਤੁਸੀਂ ਦੋ ਗੱਲਾਂ ਕੀਤੀਆਂ, ਇੱਕ ਤਾਂ ਗੱਲ ਕੀਤੀ ਕਿ ਉਹ ਜਥੇਦਾਰ ਜਿਹੜੇ ਕਦੇ ਸੁਖਬੀਰ ਸਿੰਘ ਬਾਦਲ ਦੇ ਇਸ਼ਾਰੇ ਤੇ ਨੱਚਦੇ ਸੀ ਜਾਂ ਉਹਨਾਂ ਦੇ ਕਹਿਣ ਅਨੁਸਾਰ ਕੰਮ ਕਰਦੇ ਸੀ, ਅੱਜ ਉਹ ਜਥੇਦਾਰਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰ ਲਿਆ। ਜਦੋਂ ਗਿਆਨੀ ਰਘਬੀਰ ਸਿੰਘ ਦੀ ਨਿਯੁਕਤੀ ਹੁੰਦੀ ਹੈ ਤਾਂ ਉਦੋਂ ਵੀ ਇੱਕ ਫੋਟੋ ਜਿਹੜੀ ਆ ਅਖਬਾਰਾਂ ਦੇ ਵਿੱਚ ਜਿਹੜੀ ਪ੍ਰਕਾਸ਼ਿਤ ਹੋਈ, ਜਿਹਦੇ ਵਿੱਚ ਗਿਆਨੀ ਰਘਬੀਰ ਸਿੰਘ ਹੁਣੀ ਥੱਲੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਉੱਤੇ ਸੀ। ਅੱਜ ਵੀ ਉਹ ਫੋਟੋ ਕਈਆਂ ਥਾਵਾਂ ਤੇ ਚੱਲਦੀ ਪਈ ਹੈ ਕਿ ਹਾਂ ਭਈ ਵਾਕਈ ਜਦ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ ਗੰਭੀਰਤਾ ਨਾਲ ਇਸ ਮੁੱਦੇ ਤੇ ਐਕਸ਼ਨ ਲਿਆ ਜਾਵੇਗਾ।
ਸਿੱਧੂ ਸਾਹਿਬ, ਇਹ ਸ਼ੰਕੇ ਲੋਕਾਂ ਦੇ ਮਨਾਂ 'ਚ ਬਰਕਰਾਰ ਨੇ। ਸ਼ੰਕੇ ਤਾਂ ਬਰਕਰਾਰ ਨੇ ਕਿਉਂਕਿ ਐਸਜੀਪੀਸੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਆ ਤੇ ਜਥੇਦਾਰ ਸਾਹਿਬ ਜਿਹੜੇ ਨੇ ਅਪਾਇੰਟਿੰਗ ਅਥਾਰਟੀ ਜਿਹੜੀ ਆ ਸ਼੍ਰੋਮਣੀ ਆ ਜਿਹੜੀ ਐਸਜੀਪੀਸੀ ਹੁੰਦੀ ਆ। ਪਰ ਸਿੱਧੂ ਸਾਹਿਬ, ਇਹਦੇ ਵਿੱਚ ਇੱਕ ਵਿਅਕਤੀ ਅਜਿਹਾ ਜਿਹੜਾ ਬੀਤੇ ਸਮੇਂ ਦੇ ਵਿੱਚ ਜਿਹਨਾਂ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਹੁਣਾਂ ਨਾਲ ਨਹੀਂ ਬਣੀ ਤੇ ਸ਼ਾਇਦ ਇਸੇ ਹੀ ਕਾਰਨ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੋਂ ਚੁੱਕ ਕੇ ਦੁਬਾਰਾ ਜਿਹੜਾ ਸੀ ਉਹਨਾਂ ਨੂੰ ਦਮਦਮਾ ਸਾਹਿਬ ਭੇਜ ਦਿੱਤਾ। ਮੇਰੀ ਮੁਰਾਦ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੋਂ ਹੈਗੀ ਹੈ। ਗਿਆਨੀ ਹਰਪ੍ਰੀਤ ਸਿੰਘ ਹੁਣੀ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਦੀ ਭੂਮਿਕਾ ਉਹਨਾਂ ਨੇ ਵੱਖ-ਵੱਖ ਮੁੱਦਿਆਂ ਦੇ ਉੱਤੇ shiromani akali dal ਨੂੰ ਘੇਰਿਆ, shiromani akali dal ਨੂੰ ਤਗੜੇ ਕਰਨ ਦੀ ਗੱਲ ਕੀਤੀ ਤੇ ਬੀਤੇ ਸਮੇਂ ਦੇ ਵਿੱਚ ਬਾਕੀ ਧੜੇ ਦੀਆਂ ਸੁਰ ਦੇ ਵਿੱਚ ਸੁਰ ਮਿਲਾਉਂਦਿਆਂ ਇੰਨੀ ਗੱਲ ਕਹੀ ਕਿ ਹਾਂ ਭਈ, ਜੇਕਰ ਇਹੋ ਜਿਹਾ ਕੋਈ ਵਿਚਾਰ ਪ੍ਰਧਾਨ ਦੇ ਆਫਰ ਮੈਨੂੰ ਆਊਗੀ, ਜੇਕਰ ਸਾਰੇ ਧਿਰਾਂ ਹੋਣਗੀਆਂ ਤਾਂ ਫਿਰ ਇਸ ਗੱਲ ਸੰਬੰਧੀ ਵਿਚਾਰਿਆ ਜਾ ਸਕਦਾ। ਸੋ ਮੈਂ ਆਹ ਗੱਲ ਉਦਾਹਰਨ ਮੈਂ ਤਾਂ ਦੇ ਰਿਹਾ ਕਿ ਗਿਆਨੀ ਗਿਆਨੀ ਰਘਬੀਰ ਸਿੰਘ ਹੋਣਾਂ ਵਾਸਤੇ ਹੁਣ ਸੁਖਬੀਰ ਸਿੰਘ ਬਾਦਲ ਵਾਸਤੇ ਸੌਫਟ ਕਾਰਨਰ ਰੱਖਣਾ ਸਿੱਧੂ ਸਾਹਿਬ ਇੰਨਾ ਹੁਣ ਸੌਖਾ ਹੈ ਨਹੀਂ, ਕਿਉਂਕਿ ਹੁਣ ਕਾਰਵਾਈ ਕੁਝ ਨਾ ਕੁਝ ਕਰਨੀ ਪੈਣੀ ਹੈ, ਕਿਉਂਕਿ ਇਹ ਮੁੱਦਾ ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦਾ ਕਰਕੇ ਹੀ ਨਹੀਂ ਹੈਗਾ, ਕਿਉਂਕਿ ਇਸ ਮੁੱਦੇ ਦੇ ਉੱਤੇ ਸੰਪੂਰਨ ਵਿਸ਼ਵ ਦੇ ਸਿੱਖਾਂ ਦੀਆਂ ਨਜ਼ਰਾਂ ਸਿੱਧੂ ਸਾਹਿਬ ਟਿਕੀਆਂ ਨੇ। ਤਾਂ ਇਸ ਕਰਕੇ ਹੁਣ ਗਿਆਨੀ ਰਘਬੀਰ ਸਿੰਘ ਨੂੰ ਕੋਈ ਨਾ ਕੋਈ ਫੈਸਲਾ, ਉਹ ਫੈਸਲਾ ਜਿਹੜਾ ਪੰਥਕ ਹਿੱਤਾਂ ਨੂੰ ਮਜ਼ਬੂਤ ਕਰਦਾ ਹੋਵੇ, ਪੰਥਕ ਹਿੱਤਾਂ ਦੀ ਰਾਖੀ ਕਰਦਾ ਹੋਵੇ। ਤੇ ਇਹ ਜਿਹੜਾ ਗੁਨਾਹ ਜਿਹੜਾ ਗੁਨਾਹ ਪਹਿਲਾਂ ਮਾਫੀ ਦਵਾਈ ਗਈ, ਫਿਰ ਮਾਫੀ ਵਾਪਸ ਲਈ ਗਈ, ਫਿਰ ਉਸ ਤੋਂ ਇਲਾਵਾ ਉਸ ਮਾਫੀ ਨੂੰ ਜਸਟੀਫਾਈ ਕਰਨ ਵਾਸਤੇ ਨੱਬੇ ਲੱਖ ਦੇ ਇਸ਼ਤਿਹਾਰ ਦਿੱਤੇ ਗਏ। ਇਹ ਸਾਰਾ ਮਾਮਲਾ ਹੁਣ ਪਰਦੇ ਦੇ ਪਿੱਛੇ ਲੁਕਿਆ ਹੋਇਆ ਨਹੀਂ ਆ। ਹੁਣ ਇਹ ਮੁੱਦਾ ਇੱਕ ਹੋਰ ਗੰਭੀਰ ਰੂਪ 'ਚ ਸਾਹਮਣੇ ਆਇਆ, ਜਿੱਥੇ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਮਰਜ਼ੀ ਕਰ ਲੇ, ਪਰ ਘੱਟ ਤੋਂ ਘੱਟ ਜਿਹੜੀ ਕਾਰਵਾਈ ਆ, ਧਾਰਮਿਕ ਸਜ਼ਾ ਤਾਂ ਸਿੱਧੂ ਸਾਹਿਬ ਇਹ ਹੋ ਸਕਦੀ ਬਰਤਨ ਬਾਦਲ ਇਦਾਂ ਦੀ ਮੇਰਾ ਨਹੀਂ ਖਿਆਲ ਕਿ ਜੇਕਰ ਸਜ਼ਾ ਦੇ ਕੇ ਕੰਮ ਨਿਬੇੜਿਆ ਜਾਵੇ। ਜੇਕਰ ਅਕਾਲ ਤਖਤ ਸਾਹਿਬ ਦੇ ਉੱਤੇ ਸੁਖਬੀਰ ਸਿੰਘ ਬਾਦਲ ਆਪਣੇ ਇਹਨਾਂ ਦੋਸ਼ਾਂ ਨੂੰ ਮੰਨ ਲੈਂਦੇ ਆ ਤਾਂ ਫਿਰ ਸਿੱਧੂ ਸਾਹਿਬ ਧਾਰਮਿਕ ਸਜ਼ਾ ਨਹੀਂ ਹੋਊਗੀ, ਫਿਰ ਸਜ਼ਾ ਜਿਹੜੀ ਆ ਕੁਝ ਹੋਰ ਵੀ ਹੋ ਸਕਦੀ ਆ। ਜਿਹੋ ਜਿਹੀ ਸਜ਼ਾ ਬੀਤੇ ਸਮੇਂ 'ਚ ਇਹ ਵੀ ਕਿਹਾ ਜਾ ਸਕਦਾ ਕਿ ਹਾਂ ਵੀ ਤੁਸੀਂ ਇੰਨੇ ਸਮੇਂ ਵਾਸਤੇ ਸਰਗਰਮ ਸਿਆਸਤ ਤੋਂ ਪਾਸੇ ਹੋ ਜਾਓ, ਜਾਂ ਸਮੁੱਚੀ ਲੀਡਰਸ਼ਿਪ ਨੂੰ ਵੀ ਅਕਾਲੀ ਦਲ ਇਹ ਗੱਲ ਕਹਿ ਸਕਦਾ। ਇਹ ਗੱਲ ਮੈਂ ਤਾਂ ਕਹਿ ਰਿਹਾ ਕਿ ਅਕਾਲ ਤਖਤ ਸਾਹਿਬ ਵੱਲੋਂ ਸੁਖਵਿੰਦਰ ਜੀ ਬੀਤੇ ਦੌਰ ਦੇ ਵਿੱਚ ਵੀ, ਬੀਤਿਆ ਇਤਿਹਾਸ ਤੁਸੀਂ ਦੇਖ ਲਓ, ਉੱਨੀ ਸੌ ਨੱਬੇ ਦੇ ਵਿੱਚ ਪ੍ਰੋਫੈਸਰ ਮਨਜੀਤ ਸਿੰਘ ਹੁਣੀ ਅਕਾਲ ਤਖਤ ਦੇ ਜਥੇਦਾਰ ਸੀ, ਤਾਂ ਉਦੋਂ ਵੀ ਵੱਖ-ਵੱਖ ਅਕਾਲੀ ਦਲਾਂ ਨੂੰ ਇਕੱਠਾ ਕਰਨ ਵਾਸਤੇ ਪ੍ਰੋਫੈਸਰ ਮਨਜੀਤ ਸਿੰਘ ਹੋਣਾਂ ਵੱਲੋਂ ਇੱਕ ਭੂਮਿਕਾ ਨਿਭਾਈ ਗਈ, ਸਾਰੇ ਅਕਾਲੀ ਦਲਾਂ ਨੂੰ ਸੱਦਿਆ ਗਿਆ। ਤਾਂ ਜਦੋਂ ਸੱਦਿਆ ਗਿਆ ਬਾਕੀ ਅਕਾਲੀ ਦਲ ਵਾਲੇ ਤਾਂ ਇਕੱਠੇ ਹੋ ਗਏ, ਪਰ ਪ੍ਰਕਾਸ਼ ਸਿੰਘ ਬਾਦਲ ਹੁਣੀ ਉਹਨਾਂ ਨੇ ਅਪੋਜ਼ ਕੀਤਾ ਸੀ, ਉੱਥੇ ਇਕੱਠੇ ਨਹੀਂ ਸਨ ਹੋਏ। ਪਰ ਹੁਣ ਉਹ ਸਥਿਤੀਆਂ ਸਿੱਧੂ ਸਾਹਿਬ ਨਹੀਂ ਹਨ, ਨਾ ਹੁਣ ਪ੍ਰਕਾਸ਼ ਸਿੰਘ ਬਾਦਲ ਆ ਤਾਂ ਨਾ ਹੀ ਪ੍ਰੋਫੈਸਰ ਮਨਜੀਤ ਸਿੰਘ ਹੁਣੀ ਉਸ ਜਥੇ ਦੇ, ਉਸ ਅਕਾਲ ਤਖਤ ਦੇ ਜਥੇਦਾਰ ਦੇ ਰੂਪ 'ਚ ਮੌਜੂਦ ਨੇ। ਸੋ ਇਹ ਗੱਲ ਕਹਿਣੀ ਕਿ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਸੌਖੇ ਤਰੀਕੇ ਨਾਲ ਛੁੱਟ ਜਾਣਗੇ, ਸਿੱਧੂ ਸਾਹਿਬ ਲੱਗਦਾ ਨਹੀਂ। ਬਿਲਕੁਲ ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ।
ਨਹੀਂ, ਪਰ ਇਹ ਪੈਂਤੜਾ ਤਾਂ ਨਹੀਂ, ਬਹੁਤੇ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਆਉਂਦਾ ਕਿ ਭਾਈ ਇਹ ਸੁਖਬੀਰ ਹੋਰਾਂ ਦਾ ਇਸ ਤਰੀਕੇ ਦੇ ਨਾਲ ਪੈਂਤੜਾ ਹੀ ਹੋਵੇ, ਕਿਉਂਕਿ ਪਹਿਲਾਂ ਇਹ ਗੱਲ ਦਿਖਾਈ ਜਾਵੇ ਫਰੰਟ ਤੋਂ ਕਿ ਭਾਈ ਹੁਣ ਸੁਖਬੀਰ ਸਿੰਘ ਬਾਦਲ ਹੋਣੀ ਜਿਹੜੇ ਕੁੜਿੱਕੀ 'ਚ ਫਸ ਗਏ ਆ, ਤੇ ਬਾਅਦ ਚੋਂ ਪਿਛਲੀ ਮੋਰੀ ਵੱਜਦੀ ਜਾਂ ਪਿਛਲੇ ਦਰਵਾਜ਼ੇ ਵੱਜਦੀ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਵੇ ਤੇ ਲੋਕਾਂ ਨੂੰ ਐਂ ਲੱਗੇ ਵੀ ਇਨਸਾਫ ਹੀ ਹੋ ਗਿਆ ਜਾਂ ਕੁਝ ਵੀ ਹੋ ਗਿਆ। ਕੋਈ ਪੈਂਤੜਾ ਵੀ ਹੋ ਸਕਦਾ ਸੁਖਬੀਰ ਸਿੰਘ ਬਾਦਲ ਦਾ, ਜਾਂ ਫਿਰ ਵਾਕਈ ਜਥੇਦਾਰ ਸਾਹਿਬ ਨੂੰ ਆਪਣੀ ਪੋਜੀਸ਼ਨ ਜਿਹੜੀ ਹੈ ਪੋਜੀਸ਼ਨ ਦੇ ਮੁਤਾਬਕ, ਹਾਂ ਸੁਖਬੀਰ ਜੇ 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 ਉਹ ਜਿਹੜੇ ਨਿਰਦੋਸ਼ ਨੇ ਤਾਂ ਨਿਰਦੋਸ਼ ਕੱਢ ਦੇਣਾ ਚਾਹੀਦਾ, ਤੇ ਜੇ ਉਹਨਾਂ ਨੇ ਕੋਈ ਸਜ਼ਾ ਕੀਤੀ ਹੈ ਤਾਂ ਉਹ ਉਹ ਜਿਹੜੀ ਗੱਲ ਉਹਨਾਂ ਨੂੰ ਉਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਕਹਿਣ ਦਾ ਭਾਵ ਇਹ ਹੈ ਕਿ ਇਹ ਕੋਈ ਪੈਂਤੜਾ ਵੀ ਹੋ ਸਕਦਾ ਕਿ ਜਿਵੇਂ ਕਹਿੰਦੇ ਉਹਨਾਂ ਨਾਲ ਵੀ ਹਾਥੀ ਦੇ ਦੰਦ ਜਿਹੜੇ ਉਹ ਖਾਣ ਵਾਲੇ ਹੋਰ ਤੇ ਦਿਖਾਉਣ ਵਾਲੇ ਹੋਰ, ਉਹ ਉਹ ਚੀਜ਼ ਤਾਂ ਨਹੀਂ ਕਿਤੇ ਹੈ।
ਸਿੱਧੂ ਸਾਹਿਬ, ਬੜੀ ਤੁਸੀਂ ਮਹੱਤਵਪੂਰਨ ਗੱਲ ਕਰ ਰਹੇ ਜੇ ਕਿ ਸਿਆਸੀ ਪੈਂਤੜਾ ਸੁਖਬੀਰ ਬਾਦਲ ਦਾ ਵੀ ਹੋ ਸਕਦਾ ਤੇ ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੀ ਹੋ ਸਕਦਾ ਕਿ ਚਲੋ ਕੋਈ ਵਿਚਕਾਰਲਾ ਰਸਤਾ ਬਾਹਰ ਕੱਢ ਲਿਆ ਜਾਵੇ। ਪਰ ਮੈਂ ਇੱਥੇ ਗੱਲ ਦਰੁਸਤ ਕਰ ਦੇਣਾ ਚਾਹੁੰਦਾ, ਇਹਨਾਂ ਪੈਂਤੜਿਆਂ ਦੀ ਜਿਹੜੀ ਮਾਰ ਆ, ਗਿਆਨੀ ਗੁਰਬਚਨ ਸਿੰਘ ਹੁਣਾਂ ਨੂੰ ਪੁੱਛ ਲਓ ਕਿ ਜਦੋਂ ਗਿਆਨੀ ਗੁਰਬਚਨ ਸਿੰਘ ਹੁਣਾਂ ਨੇ ਮਾਫੀ ਦੇ ਕੇ ਵਾਪਸ ਲਈ, ਮਾਫੀ ਦਵਾਈ, ਇਸ਼ਤਿਹਾਰ ਦਿੱਤੇ, ਤਾਂ ਫਿਰ ਜਥੇਦਾਰ ਗੁਰਬਚਨ ਸਿੰਘ ਦਾ ਜੋ ਹਾਲ, ਉਹਦੇ ਪੁਤਲੇ ਬਣਾ ਬਣਾ ਕੇ ਜਿਸ ਤਰੀਕੇ ਨਾਲ ਪਰਕਰਮਾਂ ਦੇ ਵਿੱਚ ਘਸੀਟੇ ਗਏ, ਮੇਰਾ ਨਹੀਂ ਖਿਆਲ ਕਿ ਉਸ ਤੋਂ ਮਗਰੋਂ ਕਿਸੇ ਜਥੇਦਾਰ ਨੇ ਇਹੋ ਜਿਹੀ ਹਿੰਮਤ ਕੀਤੀ ਹੋਵੇ ਪੈਂਤੜੇਬਾਜ਼ੀ ਦੇ ਵਿੱਚ ਆਪਣੇ ਆਕਾਵਾਂ ਨੂੰ ਬਚਾਉਣ ਦਾ ਯਤਨ ਕੀਤਾ ਹੋਵੇ। ਠੀਕ ਆ, ਹੋ ਸਕਦਾ ਕਿ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਬਜ਼ਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ shiromani akali dal ਉਹਦਾ ਹੈਗਾ, ਹੋ ਸਕਦਾ ਕਿ ਜਥੇਦਾਰ ਸਾਹਿਬ ਸੌਫਟ ਕਾਰਨਰ ਰੱਖਦੇ ਹੋਣ, ਪਰ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਮੌਜੂਦਗੀ ਆ, ਮੇਰਾ ਨਹੀਂ ਖਿਆਲ ਕਿ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਕੋਈ ਸੌਫਟ ਕਾਰਨਰ ਖੇਡਣ ਦਾ ਮੌਕਾ ਦੇਵੇ। ਬਾਕੀ ਸਿਆਸੀ ਪੈਂਤੜਿਆਂ ਦਾ ਹਾਲ ਸਿੱਧੂ ਸਾਹਿਬ ਬੀਤੇ ਸਮੇਂ ਦੇ ਵਿੱਚ ਸਾਰਿਆਂ ਜਥੇਦਾਰਾਂ ਨੇ ਵੇਖ ਲਿਆ ਤੇ ਜਿਸ ਵੀ ਜਥੇਦਾਰ ਨੇ ਅੱਖਾਂ ਕੱਢਣ ਦਾ ਜਾਂ ਕੁਝ ਵਿਖਾਉਣ ਦਾ ਯਤਨ ਕੀਤਾ, ਉਹਨਾਂ ਨੂੰ shiromani akali dal ਜਾਂ ਬਾਦਲ ਜਿਹੜਾ ਨੇ ਬਾਹਰ ਦਾ ਰਸਤਾ ਵਿਖਾ ਦਿੰਦੇ ਰਹੇ ਆ, ਚਾਹੇ ਉਹ ਗਿਆਨੀ ਪੂਰਨ ਸਿੰਘ ਹੋਵੇ, ਚਾਹੇ ਪ੍ਰੋਫੈਸਰ ਭਾਈ ਰਣਜੀਤ ਸਿੰਘ ਹੋਣੀ, ਬੜਾ ਕੁਝ। ਮੈਨੂੰ ਨਹੀਂ ਲੱਗਦਾ ਸਿੱਧੂ ਸਾਹਿਬ ਇਹ ਸਿਆਸੀ ਪੈਂਤੜਾ ਹੋਵੇ। ਬਾਕੀ ਪਰਦੇ ਤੇ, ਕਿਉਂਕਿ ਇਹ ਜਿਹੜੀ ਗੇਮ ਸਿੱਧੂ ਸਾਹਿਬ ਹੁਣ ਪਰਦੇ ਤੇ ਪਿੱਛੇ ਰਹਿ ਨਹੀਂ ਗਈ, ਇਹ ਸਿਆਸੀ ਪੈਂਤੜਿਆਂ ਦੇ ਕਰਕੇ ਹੀ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਆ ਗਿਆ, ਨੌ ਸਾਲ ਹੋ ਗਏ ਆ। ਇਹ ਸਿਆਸੀ ਪੈਂਤੜੇ ਹੀ ਆ ਕਿ ਜਿਸ ਕਰਕੇ ਖੇਡਦਿਆਂ ਖੇਡਦਿਆਂ ਗੇਮ ਜਿਹੜੀ ਇੱਥੋਂ ਤੱਕ ਆ ਗਈ ਕਿ ਹਾਂ ਵੀ ਉੱਪਰ ਦੀ ਟੌਪ ਦੀ ਲੀਡਰਸ਼ਿਪ ਨੂੰ ਕਿਸੇ ਵੀ ਕਿਸਮ ਦਾ ਸੇਕ ਜਿਹੜਾ ਨਹੀਂ ਲੱਗਣਾ ਚਾਹੀਦਾ, ਚਾਹੇ ਉਹ ਸੁਮੇਧ ਸਿੰਘ ਸੈਣੀ ਦਾ ਮੁੱਦਾ ਹੋਵੇ, ਚਾਹੇ ਬਰਗਾੜੀ ਦਾ ਮੁੱਦਾ ਹੋਵੇ। ਠੀਕ ਹੈ ਕਿ ਆਪਾਂ ਸੇਕ ਨਹੀਂ ਲੱਗਣ ਦੇਣਾ, ਸਿਆਸੀ ਪੈਂਤੜੇ ਖੇਡ ਕੇ ਕਲੀਨ ਚਿੱਟ ਦੇਈ ਜਾਓ, ਕਲੀਨ ਚਿੱਟ ਦੇਈ ਜਾਓ। ਪਰ ਜਿਸ ਤਰੀਕੇ ਦਾ ਸਿੱਧੂ ਸਾਹਿਬ ਰੌਲਾ ਹੁਣ ਪੈ ਗਿਆ, ਜਿਸ ਤਰੀਕੇ ਦਾ ਬਾਗੀ ਧੜਾ ਐਕਟਿਵ ਹੋ ਗਿਆ, ਉਸ ਨੂੰ ਵੀ ਛੱਡੋ, ਪਰ ਜਿਸ ਤਰੀਕੇ ਨਾਲ ਇਸ ਵੇਲੇ ਲੋਕਾਂ ਦੀਆਂ ਨਜ਼ਰਾਂ, ਖਾਸ ਤੌਰ ਤੇ ਪੰਥਕ ਜਿਹੜਾ ਅਸੀਂ ਕਹਿ ਸਕਦੇ ਦਰਦ ਰੱਖਣ ਵਾਲੇ ਲੋਕਾਂ ਦੀ ਨਜ਼ਰਾਂ ਇਸ ਮੁੱਦੇ ਤੇ ਟਿਕੀਆਂ ਨੇ, ਸਿੱਧੂ ਸਾਹਿਬ ਉਹ ਲੱਗਦਾ ਕਿ ਏਡੀ ਛੇਤੀ ਹੁਣ ਸਿਆਸੀ ਪੈਂਤੜਾ ਨਾ ਤਾਂ ਸੁਖਬੀਰ ਸਿੰਘ ਬਾਦਲ ਵਾਸਤੇ ਸੌਖਾ ਰਹਿ ਗਿਆ ਖੇਡਣਾ, ਤਾਂ ਨਾ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਾਸਤੇ, ਕਿਉਂਕਿ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਦਾ ਉਭਾਰ ਹੋ ਰਿਹਾ ਜਾਂ ਜਿਸ ਤਰੀਕੇ ਨਾਲ ਸਰਬਜੀਤ ਸਿੰਘ ਖਾਲਸੇ ਹੁਣੀ ਇੱਕ ਨਵੀਂ ਜਿਹੜੀ ਲੀਡਰਸ਼ਿਪ ਜਿਹੜੀ ਪੈਦਾ ਹੋ ਰਹੀ ਆ, ਸਿੱਧੂ ਸਾਹਿਬ ਉਹਦੇ ਵਿੱਚ ਸੋਚਣਾ ਪਊਗਾ jathedar akal takht sahib ਨੂੰ ਵੀ ਕਿ ਹਾਂ ਵੀ ਉਹਨਾਂ ਨੇ ਕਿਹੋ ਜਿਹਾ ਫੈਸਲਾ ਲੈਣਾ। ਮੈਂ ਗੱਲ ਥੋੜ੍ਹੀ ਜਿਹੀ ਮੇਰੀ ਸ਼ਾਇਦ ਲੰਮੀ ਹੋ ਜੇ, ਤੁਹਾਨੂੰ ਯਾਦ ਹੋਊਗਾ ਕਿ ਜਦੋਂ ਅੰਮ੍ਰਿਤਪਾਲ ਸਿੰਘ ਅੰਡਰਗਰਾਉਂਡ ਸੀ ਤਾਂ ਉਸ ਵਕਤ ਵੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਉਹਨਾਂ ਨੇ ਇਹ ਨਹੀਂ ਤਾਕੀਦ ਕੀਤੀ ਸੀ ਇੱਕ ਵੀਡੀਓ ਜਾਰੀ ਕਰਕੇ ਕਿ ਤੁਸੀਂ ਸਰਬੱਤ ਖਾਲਸਾ ਬੁਲਾਓ। ਤਾਂ ਜਦੋਂ ਸਰਬੱਤ ਖਾਲਸਾ ਦੀ ਗੱਲ ਕੀਤੀ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਇੰਨੀ ਗੱਲ ਕਹੀ ਸੀ ਕਿ ਅੰਮ੍ਰਿਤਪਾਲ ਦਾ ਜਿਹੜਾ ਮੁੱਦਾ ਮੇਰੀ ਸਮਝ ਤੋਂ ਬਾਹਰ ਦਾ ਮੁੱਦਾ ਆ। ਸੋ ਕਹਿਣ ਦਾ ਅਰਥ ਹੈ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਇਸ ਵੇਲੇ ਇਸ ਤਰੀਕੇ ਦੀ ਲੀਡਰਸ਼ਿਪ ਉੱਠ ਰਹੀ ਆ, ਉਹਦੇ ਵਾਸਤੇ ਜ਼ਰੂਰੀ ਆ ਕਿ ਜਥੇਦਾਰ ਅਕਾਲ ਤਖਤ ਕੋਈ ਨਾ ਕੋਈ ਫੈਸਲਾ ਸਿੱਧੂ ਸਾਹਿਬ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਲੈਣਾ ਪੈ ਸਕਦਾ। ਧਾਰਮਿਕ ਸਜ਼ਾ ਦੀ ਗੱਲ ਵੱਖਰੀ, ਇਹ ਨਹੀਂ ਗੱਲ ਹੋ ਸਕਦੀ ਕਿ ਆਪ ਹੀ ਭਾਂਡੇ ਮਾਂਜ ਲਓ, ਇਸ ਤਰ੍ਹਾਂ ਕਰ ਲਓ, ਇੱਦਾਂ ਕਰ ਲਓ। ਸਿੱਧੂ ਸਾਹਿਬ, ਬੀਤਿਆ ਇਤਿਹਾਸ ਦੱਸਦਾ ਕਿ ਜਦੋਂ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹੋ ਜਿਹੇ ਫੈਸਲੇ ਲਏ ਨੇ ਤਾਂ ਉਹਨਾਂ ਫੈਸਲਿਆਂ ਕਰਕੇ ਉਹਨਾਂ ਦੀ ਆਲੋਚਨਾ ਹੋਈ ਆ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਹੁੰਦਾ ਜੀ।
ਚਲੋ ਅਣਖ ਸਾਹਿਬ, ਉਧਰ ਅੱਜ ਸਥਿਤੀਆਂ ਜਿਹੜੀਆਂ ਉਧਰ ਵੀ ਜਿਹੜੀਆਂ ਬਾਗੀ ਧੜੇ ਦੇ ਵੱਲੋਂ ਵੀ ਕਾਫੀ ਹੋਰ ਤਰੀਕੇ ਦੀਆਂ ਬਣ ਗਈਆਂ, ਹਾਲਾਂਕਿ ਉਹਨਾਂ ਨੇ ਵੀ ਕੁਝ ਮੀਟਿੰਗ ਕਰਕੇ ਕਾਫੀ ਅਹਿਮ ਫੈਸਲੇ ਲਏ ਆ। ਅਕਾਲੀ ਦਲ ਸੁਧਾਰ ਲਹਿਰ ਤੋਰਨ ਦੀ ਉਹਨਾਂ ਨੇ ਗੱਲ ਕਰ ਲਈ ਹੈ ਔਰ ਉਹਨਾਂ ਨੇ ਉਹਦਾ ਕਨਵੀਨਰ ਜਿਹੜਾ ਉਹ ਵਡਾਲਾ ਸਾਹਿਬ ਨੂੰ ਲਾ ਦਿੱਤਾ ਹੈ, ਤੇ ਇਹੋ ਜਿਹੀਆਂ ਵੀ ਸਥਿਤੀਆਂ ਬਣ ਗਈਆਂ ਸੀ ਕਿ ਭਾਈ ਉਹ ਬਾਗੀ ਧੜਾ ਜਿਹੜਾ shiromani akali dal ਦੇ ਦਫ਼ਤਰ ਜਿਹੜਾ ਉਹ ਮੀਟਿੰਗ ਕਰਨ ਆ ਰਿਹਾ, ਤੇ ਸਥਿਤੀ ਜਿਹੜੀ ਉੱਥੇ ਟਕਰਾਅ ਵਾਲੀ ਬਣ ਚੱਲੀ ਸੀ। ਕਿਵੇਂ ਦੇਖਦੇ ਹੋ ਉਧਰਲੀ ਮੀਟਿੰਗ ਦਾ, ਉਧਰਲੇ ਫੈਸਲਿਆਂ ਦਾ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਕੀ ਜਿਹੜਾ ਅਸਰ ਪੈਣ ਜਾ ਰਿਹਾ?
ਆ ਸਿੱਧੂ ਸਾਹਿਬ, ਇਹ ਮੀਟਿੰਗਾਂ ਦਾ ਸਿਲਸਿਲਾ ਅੱਜ ਚੰਡੀਗੜ੍ਹ 'ਚ ਜਾਰੀ ਰਿਹਾ, ਜਿੱਥੇ ਬਾਗੀ ਧੜੇ ਦੇ ਉਮੀਦਵਾਰ ਉਹ ਕਹਿੰਦੇ ਅਸੀਂ ਬਾਗੀ ਹੈ ਹੀ ਨਹੀਂ, ਅਸੀਂ ਤਾਂ ਅਕਾਲੀ ਦਲ ਦਾ ਹਿੱਸਾ ਹੈਗੇ, ਅਸੀਂ ਤੇ shiromani akali dal ਸੁਧਾਰ ਲਹਿਰ ਕਰਕੇ ਅਸੀਂ ਵੱਖ ਹੋਏ ਹਾਂ, ਤੇ ਸਲਾਹ ਦੇ ਰਹੇ ਸੀ ਬਾਗੀ ਤੇ ਹੈ ਨਹੀਂ, ਨਾ ਸਾਨੂੰ ਬਾਗੀ ਆਖੋ। ਦੂਜੇ ਪਾਸੇ ਦਲਜੀਤ ਸਿੰਘ ਚੀਮੇ ਹੁਣੀ ਕਹਿ ਦਿੰਦੇ ਆ ਕਿ ਹਾਂ ਭਈ ਜਦੋਂ ਇਹਨਾਂ ਨੂੰ ਅਸੀਂ ਸੱਦਦੇ ਸਾਂ ਉਦੋਂ ਕਹਿੰਦੇ ਸੀ ਅਸੀਂ ਮੀਟਿੰਗ ਦੇ ਵਿੱਚ ਨਹੀਂ ਆਉਣਾ। ਹਾਲਾਂਕਿ ਉਹਨਾਂ ਨੇ ਦਲਜੀਤ ਸਿੰਘ ਚੀਮੇ ਨੇ ਇਹ ਗੱਲ ਕਹੀ ਕਿ ਅਕਾਲੀ ਦਲ ਦਾ ਦਫ਼ਤਰ ਜਿਹੜਾ ਸਾਰਿਆਂ ਦਾ ਸਾਂਝਾ, ਪਰ ਕਹਿੰਦੇ ਜਦੋਂ ਅਸੀਂ ਸੱਦਦੇ ਸਾਂ ਉਦੋਂ ਇਹ ਮੀਟਿੰਗ ਦੇ ਵਿੱਚ ਨਹੀਂ ਆਏ, ਤਾਂ ਹੁਣ ਕਿਹੜੇ ਮੂੰਹ ਨਾਲ ਇਹ ਮੀਟਿੰਗਾਂ ਇਸ ਦਫ਼ਤਰ 'ਚ ਕਰ ਰਹੇ ਆ, ਇਹਨਾਂ ਨੂੰ ਕੋਈ ਅਧਿਕਾਰ ਜਿਹੜਾ ਉਹ ਨਹੀਂ ਹੈਗਾ। ਉਹ ਦਲਜੀਤ ਸਿੰਘ ਚੀਮੇ ਹੁਣਾਂ ਦਾ ਇਹ ਵਰਸ਼ਨ ਆ ਗਿਆ। ਤੇ ਦੂਜੇ ਪਾਸੇ ਜਿਹੜੀ ਆਹ ਬਾਗੀ ਲੀਡਰਸ਼ਿਪ ਆ, ਇਹ ਕਹਿੰਦੇ ਕਿ ਠੀਕ ਆ, ਅਸੀਂ ਸਾਡਾ ਦਫ਼ਤਰ, ਅਸੀਂ ਗੱਲਬਾਤ ਕਰਨੀ ਆ, ਅਸੀਂ ਤੇ ਬਾਗੀ ਹੈ ਹੀ ਨਹੀਂ। ਸੋ ਸਿੱਧੂ ਸਾਹਿਬ, ਇੱਥੇ ਗੱਲ ਹੁਣ ਕਿਸੇ ਨੂੰ ਬਾਗੀ ਕਹਿਣ ਦੀ ਜਾਂ ਨਾ ਬਾਗੀ ਕਹਿਣ ਦੀ ਨਹੀਂ ਹੈਗੀ, ਗੱਲ ਤੇ ਸਿਰਫ ਤੇ ਸਿਰਫ ਟਾਰਗੇਟ ਤੇ ਇਹ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦੁਆਲੇ ਜਿਹੜੀ ਚੱਕਰਵਿਊ ਰਚਿਆ ਉਹਦੇ ਵਿੱਚ ਉਹਨਾਂ ਨੂੰ ਫੁੰਡਣਾ ਕਿਵੇਂ, ਉਹਨਾਂ ਦੇ ਪ੍ਰਧਾਨਗੀ ਦੇ ਅਹੁਦੇ ਨੂੰ ਫੁੰਡ ਕੇ ਉਹਨਾਂ ਨੂੰ ਸਾਈਡ ਕਿਵੇਂ ਕਰਨਾ, ਕੇਵਲ ਗੱਲ ਜਿਹੜੀ ਹੈ ਚੱਕਰ ਜਿਹੜਾ ਇੱਥੋਂ ਤੱਕ ਹੈਗਾ। ਹੁਣ ਜਿਹੜੇ ਬਾਗੀ ਤੇ ਜਿਸ ਤੋਂ ਤਰੀਕੇ ਨਾਲ ਤੁਸੀਂ ਗੁਰਪ੍ਰਤਾਪ ਸਿੰਘ ਵਡਾਲੇ ਦੀ ਗੱਲ ਕੀਤੀ, bibi jagir kaur ਉਹਨਾਂ ਦਾ ਵੀ ਵਰਸ਼ਨ ਜਿਹੜਾ ਸਾਹਮਣੇ ਆਇਆ, ਦੂਜੇ ਪਾਸੇ ਹੋਰ ਨੇਤਾ ਵੀ ਜਿਹੜੇ ਟੀਵੀ ਤੇ ਬੋਲਦੇ ਜਿਹੜੇ ਉਹ ਨਜ਼ਰ ਆਏ, ਤਾਂ ਉਹਨਾਂ ਸਾਰਿਆਂ ਨੇ ਇੰਨੀ ਗੱਲ ਕਹੀ ਆ ਕਿ ਅਸੀਂ ਤੇ ਅੰਤਮ ਸਮੇਂ ਤੱਕ ਪਾਰਟੀ ਨੂੰ ਬਚਾਉਣ ਵਾਸਤੇ ਜਿਹੜਾ ਉਹ ਯਤਨ ਕੀਤਾ ਕਿ ਪਾਰਟੀ ਮਜ਼ਬੂਤ ਹੋਵੇ, shiromani akali dal ਠੀਕ ਹੋਵੇ, ਇਕਬਾਲ ਸਿੰਘ ਝੁੰਦਾ ਦੀਆਂ ਰਿਪੋਰਟ ਜਿਹੜੀ ਆ ਉਹ ਲਾਗੂ ਹੋਣੀ ਚਾਹੀਦੀ ਹੈ ਤੇ ਪ੍ਰਧਾਨਗੀ ਜਿਹੜੀ ਆ ਸੁਖਬੀਰ ਸਿੰਘ ਬਾਦਲ ਨੂੰ ਛੱਡ ਦੇਣੀ ਚਾਹੀਦੀ ਆ। ਕੇਵਲ ਉਹਨਾਂ ਦਾ ਮੁੱਦਾ ਜਿਹੜਾ ਇਹ ਹੈਗਾ। ਜਦੋਂ ਕਿ ਦੂਜੇ ਪਾਸੇ ਆ ਜਿਹੜਾ ਸੁਖਬੀਰ ਸਿੰਘ ਬਾਦਲ ਹੋਣਾ ਵਾਲਾ ਧੜਾ, ਉਹ ਅਜੇ ਵੀ ਉਸੇ ਗੱਲ ਦੀ ਰੌਂਦ ਵਿੱਚ ਆ ਕਿ ਬਿਲਕੁਲ ਸਾਨੂੰ ਐਸਜੀਪੀਸੀ ਮੈਂਬਰਾਂ ਦਾ, ਦੂਜੇ ਸਰਕਲ ਪ੍ਰਧਾਨਾਂ ਦਾ ਪੂਰਨ ਤੌਰ ਤੇ ਸਮਰਥਨ ਪ੍ਰਾਪਤ ਆ ਤੇ ਅਸੀਂ ਲੋਕਤੰਤਰ ਨਾਲ ਚੁਣੇ ਹੋਏ, ਲੋਕਤੰਤਰ ਪ੍ਰਣਾਲੀ ਨਾਲ ਚੁਣੇ ਹੋਏ ਪ੍ਰਧਾਨ ਆ ਇੱਕ ਸੰਵਿਧਾਨ ਦੇ ਮੁਤਾਬਕ, ਸੋ ਸਾਡੀ ਪ੍ਰਧਾਨਗੀ ਨੂੰ ਖਤਰਾ ਨਹੀਂ। ਹੁਣ ਸਿੱਧੂ ਸਾਹਿਬ, ਇੱਕ ਪਾਸੇ ਉਹ ਆਪਣੀ ਪ੍ਰਧਾਨਗੀ ਦੇ ਉੱਤੇ ਪੂਰਨ ਤੌਰ ਤੇ ਅੜਿਆ ਕਿ ਆਪਾਂ ਪ੍ਰਧਾਨਗੀ ਛੱਡਣੀ ਨਹੀਂ, ਦੂਜੇ ਪਾਸੇ ਇਹ ਧੜਾ ਜਿਹੜਾ ਆ ਇਹ ਇਸ ਗੱਲ ਨੂੰ ਲੈ ਕੇ ਹੈਗਾ ਵਚਨਬੱਧ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਸਾਈਡ ਤੇ ਕਰਦਾ। ਤਾਂ ਸਿੱਧੂ ਸਾਹਿਬ, ਇਸ ਸਥਿਤੀ ਦੇ ਵਿੱਚ ਜੇਕਰ ਅਕਾਲੀ ਦਲ ਇਸੇ ਰੋਂ 'ਚ ਫਸਦਾ ਤਾਂ ਸਿੱਧੂ ਸਾਹਿਬ ਫਿਰ ਅਕਾਲੀ ਦਲ ਦਾ ਭਵਿੱਖ ਕੀ ਆ, ਇਹਦੇ ਉੱਤੇ ਚਿੰਤਨ ਜਿਹੜਾ ਦੋਵਾਂ ਧਿਰਾਂ ਨੂੰ ਜ਼ਰੂਰ ਕਰ ਲੈਣਾ ਚਾਹੀਦਾ। ਗੱਲ ਇੱਥੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਛੱਡਣ ਜਾਂ ਛੱਡਣ ਦੀ ਨਹੀਂ ਹੋਣੀ ਚਾਹੀਦੀ। ਜੇਕਰ ਬਾਗੀ ਧੜਾ ਇਹ ਗੱਲ ਕਹਿੰਦਾ ਕਿ ਸੁਧਾਰ ਲਹਿਰ ਅਸੀਂ shiromani akali dal 'ਚ ਪੈਦਾ ਕਰਨੀ ਹੈ, ਤਾਂ ਫਿਰ ਉਹ ਸੁਧਾਰ ਲਹਿਰ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਨਾਲ ਵੀ ਲੱਗ ਕੇ ਹੋ ਸਕਦੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਇਸ ਵੇਲੇ shiromani akali dal 'ਚ ਉਹ ਚਿਹਰਾ ਜਿਹੜਾ ਦੂਸਰਾ ਬਦਲ ਕੋਈ ਹੈ ਨਹੀਂ। ਚਲੋ ਤੁਸੀਂ ਉਹਨਾਂ ਨੂੰ ਬਣਾ ਲਓ। ਤੇ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵੀ ਚਾਹੀਦਾ ਕਿ ਜੇ ਉਹ ਚਾਹੁੰਦੇ ਆ ਕਿ ਹਾਂ ਭਈ ਇੱਕ ਖੇਤਰੀ ਪਾਰਟੀ ਹੋਵੇ, ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੀ ਹੋਵੇ, ਤਾਂ ਮਜ਼ਬੂਤ ਇੱਕ ਵਿਰੋਧੀ ਧਿਰ ਦੇ ਰੂਪ 'ਚ ਹੋਵੇ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ ਕਿ ਉਹ ਪ੍ਰਧਾਨਗੀ ਛੱਡ ਕੇ ਦੂਜਿਆਂ ਦੀ ਗੱਲ ਮੰਨ ਲੈਣ। ਪਰ ਇੱਥੇ ਕ੍ਰਾਈਸਿਸ ਜਿਹੜਾ ਇਹ ਆ, ਇੱਥੇ ਈਗੋ ਕ੍ਰਾਈਸਿਸ ਆ, ਉਹ ਜਿਹੜਾ ਹੈਗਾ ਕਿ ਇਸ ਵੇਲੇ ਬਾਗੀ ਧੜਾ ਇਹ ਸੋਚ ਰਿਹਾ ਕਿ ਜਿਸ ਤਰੀਕੇ ਨਾਲ ਇਸ ਜੇਕਰ ਇਸ ਸਮੇਂ ਦੇ ਵਿੱਚ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਤਾ ਤੇ ਹਟਾ ਦਿੱਤਾ, ਜੇਕਰ ਨਾ ਹਟਾ ਪਾਏ ਤਾਂ ਸ਼ਾਇਦ ਫਿਰ ਅੱਜ ਤੋਂ ਬਾਅਦ ਉਹ ਕਦੇ ਹਟਾ ਨਹੀਂ ਪਾਉਣਗੇ। ਬਾਗੀ ਧੜਾ ਇਹ ਸੋਚ ਕੇ ਜਿਹੜੀ ਉਹ ਕਾਰਵਾਈ ਕਰਦਾ ਪਿਆ। ਤੇ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਇਸ ਗੱਲ ਨਾਲ ਪੂਰਨ ਤੌਰ ਤੇ ਆਸਵੰਦ ਨੇ ਕਿ ਜਿਸ ਤਰੀਕੇ ਦੀਆਂ ਉਹਨਾਂ ਨੇ ਗੋਟੀਆਂ ਫਿੱਟ ਕੀਤੀਆਂ ਨੇ ਉਹ ਸਾਰੀਆਂ ਉਹਨਾਂ ਦੇ ਹੱਕ 'ਚ ਨੇ। ਪਰ ਸਿੱਧੂ ਸਾਹਿਬ, ਇਹਦੇ ਵਿੱਚ ਨੁਕਸਾਨ ਜਿਹੜਾ ਉਹ ਪਾਰਟੀ ਦਾ ਹੋ ਰਿਹਾ, ਨਾ ਬਾਗੀ ਨੇਤਾਵਾਂ ਦਾ, ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਉਹ ਪਾਰਟੀ ਜਿਸ ਦਾ ਸੌ ਸਾਲ ਦਾ ਇੱਕ ਸ਼ਾਨਮੱਤਾ ਇਤਿਹਾਸ ਆ, ਜਿਸ ਨੇ ਬੜੀਆਂ ਲੜਾਈਆਂ ਲੜੀਆਂ, ਬੜੇ ਘੋਲ ਘਾਲੇ, ਪਰ ਜਿਹੜੀ ਸਥਿਤੀ ਅੱਜ ਆ, ਅੱਜ ਸਥਿਤੀ ਚਾਹੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹੋਵੇ ਤੇ ਚਾਹੇ ਬਾਗੀ ਧੜੇ ਦੇ ਨੇਤਾਵਾਂ ਦੀ, ਪਾਰਟੀ ਨੂੰ ਨਗਾਰ ਵੱਲ ਕੱਢ ਰਹੇ ਆ, ਪਾਰਟੀ ਨੂੰ ਹਾਸ਼ੀਏ ਤੋਂ ਬਾਹਰ ਵੱਲ ਕਰ ਰਹੇ ਆ, ਪੰਜਾਬ ਦੇ ਮੁੱਦਿਆਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ, ਜਿਸ ਕਰਕੇ ਪਾਰਟੀ ਦੀ ਇਹ ਸਥਿਤੀ ਹੋਈ ਆ। ਬਾਕੀ ਇਹ ਝਗੜਾ ਸਿੱਧੂ ਸਾਹਿਬ ਅਜੇ ਰੁਕਣ ਵਾਲਾ ਲੱਗਦਾ ਨਹੀਂ। ਹੋਰ ਵੇਖੋ ਇਸ ਦਾ ਵਿਨਾਸ਼ ਜਿਹੜਾ ਹੋਰ ਕਿਸ ਤਰੀਕੇ ਨਾਲ ਹੁੰਦਾ। ਚਾਹੀਦਾ ਤਾਂ ਇਹ ਆ ਕਿ ਦੋਵੇਂ ਧਿਰਾਂ ਆਪਸ 'ਚ ਬੈਠ ਕੇ ਕੋਈ ਸਾਂਝਾ ਜਿਹੜਾ ਕੋਈ ਫੈਸਲਾ ਕਰਨ, ਪਰ ਸਥਿਤੀਆਂ ਸਿੱਧੂ ਸਾਹਿਬ ਲੱਗਦੀਆਂ ਨਹੀਂ। ਬਾਕੀ ਦੇਖੋ ਹੁਣ ਟਿਕਰੀਆਂ ਜਿਹੜੀਆਂ ਨਜ਼ਰਾਂ ਤਾਂ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲ ਚੱਲ ਗਈਆਂ ਨੇ ਕਿ ਉਹ ਨਿਰਦੇਸ਼ ਕੀ ਦਿੰਦੇ ਨੇ, ਕਿ ਦੋਵਾਂ ਧੜਿਆਂ ਨੂੰ ਆਪਸ ਵਿੱਚ ਮਿਲਾਉਣ ਵਾਸਤੇ ਕੋਈ ਕਾਰਵਾਈ ਕਰਦੇ ਆ ਜਾਂ ਨਹੀਂ ਕਰਦੇ, ਜਾਂ ਕੋਈ ਐਕਸ਼ਨ ਲੈਂਦੇ ਆ, ਉਹ ਤਾਂ ਸਿੱਧੂ ਸਾਹਿਬ ਨੂੰ ਆਉਂਦੇ ਹਫ਼ਤੇ 'ਚ ਜਾਂ ਪੰਦਰਾਂ ਦਿਨਾਂ ਬਾਅਦ ਪਤਾ ਲੱਗੇਗਾ ਜੀ।
ਚਲੋ, ਉਧਰ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਵੀ ਪੱਤਰ ਲਿਖ ਦਿੱਤਾ। ਉਹ ਕਹਿੰਦੇ ਕਿ ਜਿਹੜਾ ਮੌਨਸੂਨ ਸੱਤਰ ਜਿਹੜਾ ਉਹ ਸ਼ੁਰੂ ਹੋਣਾ ਹੈ ਜਿਹੜਾ ਲੋਕ ਸਭਾ ਦਾ, ਉਹਦੇ ਵਿੱਚ ਮੈਨੂੰ ਜਾਣ ਦੀ ਉੱਥੇ ਇਜਾਜ਼ਤ ਮਿਲੇ। ਗੱਲ ਤਾਂ ਠੀਕ ਹੈ, ਉਹ ਕਹਿੰਦੇ ਕਿ ਭਾਈ ਮੈਂ ਆਪਦੇ ਲੋਕਾਂ ਦੀਆਂ, ਜਿਨ੍ਹਾਂ ਨੇ ਮੈਨੂੰ ਜਿਤਾਇਆ, ਮੈਂ ਉਹਨਾਂ ਦੀਆਂ ਮੁਸ਼ਕਲਾਤਾਂ ਬਾਰੇ ਉੱਥੇ ਗੱਲਾਂ ਬਾਤਾਂ ਕਰਨੀਆਂ, ਜਿਹੜੇ ਮੇਰੇ ਫਰਜ਼ ਬਣਦੇ ਆ ਪੰਜਾਬ ਪ੍ਰਤੀ, ਲੋਕਾਂ ਪ੍ਰਤੀ, ਉਹ ਉੱਥੇ ਫਰਜ਼ ਜਿਹੜੇ ਆ ਨਿਭਾਉਣੇ ਆ, ਤੇ ਮੈਨੂੰ ਜਿਹੜਾ ਉੱਥੇ ਉਹਦੇ ਵਿੱਚ ਸ਼ਾਮਲ ਹੋਣ ਦੀ ਜਿਹੜੀ ਇਜਾਜ਼ਤ ਮਿਲੇ। ਕੀ ਲੱਗਦਾ ਹੈ, ਇਸ ਮੰਗ ਨੂੰ ਕਿਵੇਂ ਦੇਖਦੇ ਹੋ? ਇਹ ਮੰਗ ਤਾਂ ਠੀਕ ਲੱਗਦੀ ਹੈ, ਔਰ ਦੂਜੇ ਪਾਸੇ ਕੀ ਇਹਦੀ ਇਜਾਜ਼ਤ ਤੁਹਾਨੂੰ ਲੱਗਦਾ ਹੈ ਕਿ ਮਿਲਣ ਦੇ ਚਾਂਸਸ ਹੈਗੇ?
ਆ ਸੁਖਵਿੰਦਰ ਜੀ, ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਹੁਣ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਮੈਂਬਰ ਨੇ, ਉਹਨਾਂ ਨੇ ਬਾਈ ਜੁਲਾਈ ਨੂੰ ਜਿਹੜਾ monsoon session ਉਹਦੇ ਵਾਸਤੇ ਚਿੱਠੀ ਜਿਹੜੀ ਲਿਖੀ ਹੈ ਕਿ ਮੈਨੂੰ ਸ਼ਾਮਲ ਹੋਣ ਦਿੱਤਾ ਜਾਵੇ।
ਬਿਲਕੁਲ ਤੁਸੀਂ ਠੀਕ ਗੱਲ ਕਹੀ ਹੈ ਕਿ ਉਹਨਾਂ ਨੂੰ ਆਪਣੇ ਹਲਕੇ ਦੇ ਜਿਹੜੀਆਂ ਜ਼ਰੂਰਤਾਂ ਨੇ ਉਹਨਾਂ ਦੇ ਸੰਬੰਧੀ ਗੱਲ ਕਰਨ ਦਾ ਹੱਕ ਹੋਣਾ ਚਾਹੀਦਾ, ਪੰਜਾਬ ਦੀਆਂ ਮੁੱਦਿਆਂ ਤੇ ਉਹਨਾਂ ਨੂੰ ਗੱਲ ਕਰਨ ਦਾ ਹੱਕ ਹੋਣਾ ਚਾਹੀਦਾ, ਕਿਉਂਕਿ ਉਹ ਕੇਵਲ ਇੱਕ ਹਲਕੇ ਦੇ ਨਹੀਂ ਆ ਬਲਕਿ ਪੂਰੇ ਪੰਜਾਬ ਦੇ ਵਿੱਚ ਉਹ ਲੋਕ ਸਭਾ ਦੇ ਮੈਂਬਰ ਬਣ ਕੇ ਗਏ ਨੇ। ਪੰਜਾਬ ਦੇ ਸੰਬੰਧੀ, ਪੰਜਾਬੀ ਦੇ ਸੰਬੰਧੀ ਉਹਨਾਂ ਨੂੰ ਗੱਲ ਕਰਨ ਦਾ ਹੱਕ ਹੈਗਾ। ਪਰ ਸੰਧੂ ਸਾਹਿਬ, ਲੱਗਦਾ ਨਹੀਂ ਕਿ ਉਹਨਾਂ ਨੂੰ ਏਡੀ ਛੇਤੀ ਜਿਹੜੀ ਇਜਾਜ਼ਤ ਜਿਹੜੀ ਮਿਲੂਗੀ। ਉਹਨਾਂ ਨੂੰ ਉਸ ਮਾਨਸੂਨ ਸੈਸ਼ਨ ਦੇ ਵਿੱਚ ਇਜਾਜ਼ਤ ਦੇਣ ਜਾਂ ਨਾ ਦੇਣ ਦੀ ਪੂਰਨ ਤੌਰ ਤੇ ਜ਼ਿੰਮੇਵਾਰੀ ਜਿਹੜੀ ਹੈ ਪੰਜਾਬ ਸਰਕਾਰ ਦੀ ਹੈਗੀ, ਕਿਉਂਕਿ ਜਿਹੜੀ ਵੀ ਉਹਨਾਂ ਨੇ ਕੋਈ ਵੀ ਪ੍ਰਕਿਰਿਆ ਜਿਹੜੀ ਉਹਨਾਂ ਨੇ ਕਰਨੀ ਆ, ਪੈਰੋਲ ਲੈਣੀ ਆ, ਫਰਲੋ ਤੇ ਬਾਹਰ ਆਉਣਾ ਜਾਂ ਕੁਝ ਵੀ ਕਰਨਾ, ਉਹਨਾਂ ਵਾਸਤੇ ਸਭ ਤੋਂ ਪਹਿਲੀ ਐਪਲੀਕੇਸ਼ਨ ਜਿਹੜੀ ਆ ਸਿੱਧੂ ਸਾਹਿਬ ਉਹਨਾਂ ਨੂੰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਦੇਣੀ ਪੈਣੀ ਹੈ। ਡਿਪਟੀ ਕਮਿਸ਼ਨਰ ਫਿਰ ਸੋਚੂਗਾ ਜਾਂ ਵਿਚਾਰੂਗਾ ਕਿ ਹਾਂ ਵੀ ਇਹਦੇ ਉੱਤੇ ਅਗਲੇਰੀ ਕਾਰਵਾਈ ਕੀ ਹੋਣੀ ਚਾਹੀਦੀ, ਤੇ ਇਹਨੂੰ ਉਹ ਪੰਜਾਬ ਸਰਕਾਰ ਦੇ ਗ੍ਰਹਿ ਮੰਤਰਾਲੇ ਨੂੰ ਭੇਜੂਗਾ। ਗ੍ਰਹਿ ਮੰਤਰਾਲਾ ਫਿਰ ਜਿਹੜਾ ਉੱਪਰ ਦੇ ਕੇਂਦਰ ਦੇ ਸਰਕਾਰ ਨਾਲ ਸਲਾਹ ਕਰਕੇ ਫਿਰ ਜਿਹੜੇ ਲੋਕ ਸਭਾ ਸਪੀਕਰ ਨੂੰ ਦੱਸੇਗਾ ਕਿ ਹਾਂ ਵੀ ਪੰਜਾਬ ਸਰਕਾਰ ਨੂੰ ਕੋਈ ਇਤਰਾਜ਼ ਨਹੀਂ। ਇਹ ਇੱਕ ਪ੍ਰਕਿਰਿਆ ਹੈ ਜਿਸ ਪ੍ਰਕਿਰਿਆ ਦੇ ਵਿੱਚ ਉਹ ਉੱਥੇ ਪੇਸ਼ ਹੋ ਸਕਦੇ ਆ ਜੇ ਉਹਨਾਂ ਨੇ ਆਉਣਾ ਹੋਵੇ। ਪਰ ਲੱਗਦਾ ਨਹੀਂ। ਇਹ ਗੱਲ ਮੈਂ ਕਿਉਂ ਕਹੀ? ਕਿਉਂਕਿ ਅੱਜ ਤੋਂ ਚਾਰ ਦਿਨ ਪਹਿਲਾਂ ਜਿਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਭਾਈ ਹਰਪ੍ਰੀਤ ਸਿੰਘ ਨਸ਼ੇ ਦੇ ਕੇਸ ਦੇ ਵਿੱਚ ਫੜਿਆ ਜਾਂਦਾ ਔਰ ਉਸ ਚਾਰ ਗ੍ਰਾਮ ਦੀ ਜਿਹੜੀ ਰਿਕਵਰੀ ਆ ਉਸ ਨੂੰ ਲੈ ਕੇ ਐਸਐਸਪੀ ਜਿਸ ਤਰੀਕੇ ਨਾਲ ਪ੍ਰੈਸ ਕਾਨਫਰੰਸ ਕਰਦਾ, ਉਹ ਸਥਿਤੀ ਕੀ ਹੈ ਜਾਂ ਕੀ ਨਹੀਂ, ਆਪਾਂ ਉਹਦੇ ਚੱਕਰ 'ਚ ਨਹੀਂ ਪੈਂਦੇ। ਤਾਂ ਉਹਦੇ ਤੋਂ ਪੰਜਾਬ ਸਰਕਾਰ ਦੇ ਜਿਹੜੇ ਇਰਾਦੇ ਨੇ ਸਿੱਧੂ ਸਾਹਿਬ ਤਾਂ ਪੂਰਨ ਤੌਰ ਤੇ ਸਾਫ਼ ਤੇ ਸਪਸ਼ਟ ਹੋ ਜਾਂਦੇ ਆ ਕਿ ਪੰਜਾਬ ਸਰਕਾਰ ਦਾ ਰਵੱਈਆ ਜਿਹੜਾ ਆ ਅੰਮ੍ਰਿਤਪਾਲ ਦੇ ਸੰਦਰਭ ਦੇ ਵਿੱਚ ਕਿਹੋ ਜਿਹਾ ਹੈਗਾ। ਚਾਰ ਗ੍ਰਾਮ ਜਿਹੜੀ ਡਰੱਗ ਆਈਸ ਜਿਸ ਸੰਬੰਧੀ ਅਸੀਂ ਗੱਲ ਕਰ ਰਹੇ ਹਾਂ ਕਿ ਪ੍ਰੈਸ ਕਾਨਫਰੰਸ ਹੁੰਦੀ ਆ, ਪੰਜਾਬ ਵਿੱਚ ਇਸ ਵੇਲੇ ਜਿਸ ਤਰੀਕੇ ਨਾਲ ਨਸ਼ਾ ਵਿਕ ਰਿਹਾ, ਮੇਰਾ ਨਹੀਂ ਖਿਆਲ ਕਿ ਇਹ ਜ਼ਿਲ੍ਹੇ ਦੇ ਐਸਐਸਪੀ ਨੇ ਏਡੇ ਵੱਡੇ ਪੱਧਰ ਤੇ ਪ੍ਰੈਸ ਕਾਨਫਰੰਸ ਕੀਤੀ ਹੋਵੇ। ਪਰ ਜੇਕਰ ਭਾਈ ਹਰਪ੍ਰੀਤ ਨੂੰ ਫੜ ਕੇ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤਾਂ ਸਾਫ਼ ਜ਼ਾਹਿਰ ਆ ਕਿ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਆ ਅੰਮ੍ਰਿਤਪਾਲ ਦੇ ਸੰਦਰਭ ਦੇ ਵਿੱਚ ਕਿਹੋ ਜਿਹਾ ਦ੍ਰਿਸ਼ਟੀਕੋਣ ਜਿਹੜਾ ਰੱਖ ਰਹੀ ਹੈ, ਤਾਂ ਸ਼ਾਇਦ ਏਡੀ ਛੇਤੀ ਇਜਾਜ਼ਤ ਉਹਨਾਂ ਨੂੰ ਮਿਲਣੀ ਜਿਹੜੀ ਨਹੀਂ ਹੈ। ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਕਿ ਜੇਕਰ ਚਾਰ ਜੂਨ ਨੂੰ ਜਦੋਂ ਨਤੀਜੇ ਆਉਣੇ ਹੀ, ਤਿੰਨ ਜੂਨ ਨੂੰ ਉਹਦੀ ਐਨਐਸਏ ਵਧਾਉਣ ਦੀ ਸਿਫਾਰਸ਼ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ, ਤਾਂ ਫਿਰ ਲੱਗਦਾ ਨਹੀਂ ਕਿ ਉਹਦੀ ਚਿੱਠੀ ਤੇ ਕੋਈ ਵੀ ਪੰਜਾਬ ਸਰਕਾਰ ਕਿਸੇ ਗੰਭੀਰਤਾ ਨਾਲ ਜਾਂ ਕਿਸੇ ਹੋਰ ਤਰੀਕੇ ਨਾਲ ਕੋਈ ਵਿਚਾਰ ਵਟਾਂਦਰਾ ਕਰੇ। ਠੀਕ ਆ, ਉਹਨਾਂ ਨੇ ਚਿੱਠੀ ਲਿਖੀ, ਹੁਣ ਦੇਖੋ ਕਿ ਕੇਂਦਰ ਸਰਕਾਰ ਜਾਂ ਲੋਕ ਸਭਾ ਦੇ ਸਪੀਕਰ ਇਹਦੇ ਸੰਬੰਧੀ ਕੀ ਜਿਹੜਾ ਉਹ ਸਟੈਂਡ ਲੈਂਦੇ ਨੇ। ਬਾਕੀ ਨਿਰਭਰਤਾ ਜਿਹੜੀ ਹੈ ਸਿੱਧੂ ਸਾਹਿਬ ਉਹ ਪੰਜਾਬ ਸਰਕਾਰ ਦੇ ਪੈਰੋਲ ਤੋਂ ਆਉਣਾ ਜਾਂ ਨਾ ਆਉਣਾ ਉਹ ਸਾਰਾ ਇਹਨਾਂ ਤੇ ਨਿਰਭਰ ਕਰਦਾ ਹੈ ਜੀ।